ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ ਤੇ ਅੱਜ ਆਪਾਂ ਕਣਕਾਂ ਦੀਆਂ ਵੀਡੀਓ ਲਿਆ ਕੇ ਤੁਹਾਡੇ ਲਾਗੇ ਹਾਜ਼ਰ ਹੋਏ ਹਾਂ। ਕਿਹੜਾ ਕਿਹੜਾ ਬੀਜ ਹੈ ਤੁਹਾਨੂੰ ਦਿਖਾਉਂਦੇ ਹਾਂ। ਆਹ ਆਪਣਾ ਆ ਗਿਆ ਜੋ 303, ਹਾਂਜੀ, ਵੈਰਾਈਟੀ। ਕਣਕਾਂ ਪੂਰੀਆਂ ਸਾਫ਼ ਆ। ਹਾਂਜੀ, ਨਦੀਨ ਨਹੀਂ ਆਪਣੇ ਹੈਗਾ, ਉਹ ਤੁਸੀਂ ਵੱਟਾਂ ਦਾ ਵੀ ਚੈੱਕ ਕਰ ਸਕਦੇ। ਹਾਂਜੀ, ਦਵਾਈਆਂ ਚੰਗੀਆਂ ਪਾਈਆਂ। ਹਾਂਜੀ, ਇੱਕ ACM 9 ਤੇ ਲੀਡਰ ਦੋਵੇਂ ਰਲਾ ਕੇ ਪਾਈਆਂ। ਤੇ ਜਿਹੜੀ ਆਪਣੀ 240 ਦਾ ਸਾਲਟ ਹੈ ਆਪਣਾ, ਉਹ ਆਪਾਂ 120 ml ਹੀ ਪਾਈ ਆ। ਬਹੁਤੇ ਜਿਹੜੇ ਜ਼ਿਮੀਂਦਾਰ ਭਰਾ ਆ, ਉਹ ਵੱਧ ਪਾ ਦਿੰਦੇ, ਉਹਨਾਂ ਦੇ ਕਾਰਨ ਕਣਕ ਖੱਟੀ ਹੋ ਜਾਂਦੀ, ਉਹਦੇ ਕਾਰਨ ਨੁਕਸਾਨ ਹੁੰਦੀ। ਇਹਦਾ 120 ml ਹੀ ਪਾਉਣਾ, ਵੱਧ ਨਹੀਂ ਪਾਉਣਾ। ਹਾਂਜੀ, ਇਹ ਤੁਹਾਨੂੰ ਦੱਸਣ ਦੇ 303 ਆ। ਵੇਖੋ ਹੁਣ ਇਹਦਾ ਛਿੱਟਾ ਛੁੱਟਾ ਵੇਖ ਲਓ। ਹਾਂਜੀ, ਹਲੇ ਨਿਕਲ ਡਏ ਆ। ਹਾਂਜੀ, ਹਾਂਜੀ। ਹਾਂਜੀ, ਅਗਲੀ ਤੁਹਾਨੂੰ ਵੈਰਾਈਟੀ ਵਿਖਾਉਂਦੇ ਆ। ਉਹ ਆਪਣੀ ਲੱਗੀ ਆ 327, ਉਹਦੇ ਵੀ ਤੁਹਾਨੂੰ ਵਿਖਾਉਂਦੇ। ਇਹ ਆ ਵੀ ਅਸਾਂ ਇਹ 327 ਦਾ ਪਲਾਟ ਹੈ ਆਪਣਾ ਵੱਖਰਾ 3 ਕੁ ਕਿੱਲਿਆਂ ਦਾ। ਹਾਂਜੀ, ਇਹਦਾ ਵੀ ਹੁਣ ਆਪਣਾ ਛਿੱਟੇ ਛੁੱਟੇ ਨਿਕਲਣਗੇ ਦਾਣੇ, ਫਿਰ ਤੁਹਾਨੂੰ ਦੱਸਾਂਗੇ। ਹਾਂਜੀ, ਹਾਂਜੀ, ਕਣਕਾਂ ਉਤਰਨ ਨਦੀਨ ਤੋਂ ਸਾਫ਼ ਹੈ ਸਾਰੀਆਂ। ਇਹ ਸੁਪਰ ਸੀਡਰ ਦੀ ਬਿਜਾਈ ਹੋਈ ਆ। ਹਾਂਜੀ। ਇਹਦਾ ਹੁਣ ਝਾੜ ਝੂੜ ਨਿਕਲੇਗਾ, ਫਿਰ ਪਤਾ ਲੱਗੂ ਕਿੰਨੀ ਨਿਕਲਦੀ। ਹੁਣ ਤੁਹਾਨੂੰ ਅੱਗੇ 272 ਦੀ, 272 ਵੀ ਵਿਖਾ ਦਿੰਦੇ ਆ। ਹਾਂਜੀ, 303 ਦੇ ਪਹਿਲਾਂ ਤੁਹਾਨੂੰ ਦਰਸ਼ਨ ਕਰਾਏ ਤੇ ਮੁੜ ਕੇ ਹੋ ਗਏ 327। ਹਾਂਜੀ, ਹੁਣ ਅਗਲੀ ਵੈਰਾਈਟੀ ਦੇ ਤੁਹਾਨੂੰ ਦਰਸ਼ਨ ਕਰਾ ਦਿੰਦੇ, ਵਿਖਾ ਦਿੰਦੇ ਆ। 272 ਵੈਰਾਈਟੀ ਆ ਗਈ। ਇਹਦਾ ਤੁਸੀਂ ਛਿੱਟਾ ਵੇਖ ਸਕਦੇ ਹੋ, ਇਹਦਾ ਛਿੱਟਾ ਉਹਨਾਂ ਨਾਲੋਂ ਲੰਮਾ ਹੈ। ਇਹ ਸਭ ਨਾਲੋਂ ਵੈਰਾਈਟੀ ਕਾਮਯਾਬ ਹੈ 272 ਤੇ 187। 187 ਮੁੜ ਕੇ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਇਹਦਾ ਵੇਖੋ ਛਿੱਟਾ ਦੂਸਰੀ ਨਾਲੋਂ ਲੰਮਾ ਤੇ ਕੱਦ ਕਾਠ ਨਾਲੀ ਵੀ ਚੰਗੀ ਮੋਟੀ। ਹਾਂਜੀ। ਇਹ ਤੋਂ ਬਾਅਦ ਹੁਣ ਤੁਹਾਨੂੰ ਆਪਣਾ 187 ਵੀ ਵਿਖਾ ਦਿੰਦੇ ਆ। ਤੋਂ ਬਾਅਦ 187 ਵਿਖਾ ਦਿੰਦੇ ਆ। ਤੇ 272 ਦਾ ਇਹ ਆ ਵੀ ਕੱਦ ਬਹੁਤ ਜ਼ਿਆਦਾ ਹਨਾ, ਇਹ ਹੈ ਪੱਕੀ ਆ ਉਤਰ। ਇਹਦਾ ਕੱਦ ਕਾਠ ਚੰਗਾ, ਕੱਦ ਨੂੰ ਬੜੀ ਮੰਨੀ ਗੇਤਰੀ ਨਾ, ਨੌ ਵਾਲੀ ਚ।
ਲਓ ਵੀ ਦੋਸਤੋ, ਆਹ ਵੈਰਾਈਟੀ ਆ ਗਈ ਆਪਣੀ DW 187। ਹਾਂਜੀ, ਇਹ ਤੁਸੀਂ ਵੇਖ ਸਕਦੇ ਹੋ। ਹਾਂਜੀ, ਬਹੁਤ ਵਧੀਆ ਵੈਰਾਈਟੀ ਇਹ ਲੱਗੀ ਆ। ਇੱਕ ਆਪਾਂ ਪਹਿਲੇ ਸਾਲ ਹੀ ਲਾਈ ਆ, ਪਰ ਇਹਦਾ ਵੀ ਦਾਣਾ ਬਹੁਤ ਮੋਟਾ ਸੀ ਇਹਦਾ, ਬੀਜ ਬਹੁਤ ਸ਼ਾਨਦਾਰ ਹੈ। ਹਾਂਜੀ, ਇਹ DW 187 ਆ। ਹਾਂਜੀ, ਇਹਦਾ ਵੀ ਆਪਣਾ ਬੀਜ 38 38 ਕਿਲੋ ਕੇਰਿਆ, 38 ਕੇਰਿਆ, 38 ਤੋਂ ਲੈ ਕੇ 40 ਤੱਕ ਹੀ ਕੇਰਿਆ। ਹਾਂਜੀ, ਇਹ ਵੈਰਾਈਟੀ ਤੁਸੀਂ ਦੇਖ ਸਕਦੇ ਜੋ। ਹਾਂਜੀ, ਵੇਖੋ, ਇਹਦਾ ਤੋਰਾ ਬਹੁਤ ਸੋਹਣਾ ਹੈ। ਇਹ ਵੇਖਿਆ, ਇਹਨੂੰ ਖਾਦ ਉਨੀ ਪਈ ਆ, ਖਾਦ ਢਾਈ ਢਾਈ ਤਿੰਨ ਤਿੰਨ ਤੋੜੇ ਇਹਨੂੰ ਪਈ। ਇਹ ਆ ਵੀ ਬਾਕੀ ਚੀਜ਼ਾਂ ਪਾਈਆਂ ਤੁਹਾਨੂੰ ਦੱਸਿਆ ਜਿਹੜੀਆਂ ਨਾਲ। ਇੱਕ ਕਿੱਲੇ ਆ, ਇਹ ਆਪਣੀ DW 187 ਬੀਜੀ ਆ। ਇਹ ਪਿਛਲੀ ਵਾਰ ਸਾਨੂੰ ਵੀਰ ਮਿਲਦੇ ਰਹੇ ਤੇ ਆਂਹਦੇ ਵੀ ਐਕਾਂ ਭਾਜੀ ਜ਼ਰੂਰ ਲਾਇਓ, ਤੇ ਮੈਂ ਕਿਹਾ ਚਲੋ ਐਕਾਂ ਲਾ ਲੈਂਦੇ ਆ। ਹਾਂਜੀ, ਵੱਟਾਂ ਬਾਕੀ ਤੁਸੀਂ ਵੇਖ ਸਕਦੇ ਹੋ, ਸਫਾਈ ਆਪਣੀ। ਸਭ ਤੋਂ ਵੱਡਾ ਮੁੱਖ ਕਾਰਨ ਇਹ ਆ ਵੀ ਸਪਰੇਅ ਚੰਗੀ ਹੋਣੀ ਚਾਹੀਦੀ ਆ। ਜਿਹੜੇ ਆਪਣੇ ਬਹੁਤੇ ਕਿਸਾਨ ਵੀਰ ਆ ਨਾ, ਸਪਰੇਅ ਕਰਾਉਂਦੇ ਆ ਤੇ ਨੀਵੀਂ ਕਰਾਉਂਦੇ ਆ, ਨੀਵੀਂ ਦੇ ਨਾਲ ਆਪਣਾ ਨੁਕਸਾਨ ਹੋ ਜਾਂਦਾ ਇੱਕ। ਹਾਂਜੀ, ਨੀਵੀਂ ਆਪਣੀ ਰੱਖਣ ਨਾਲ ਆਪਣੀ ਧੁੰਨੀ ਦਾ, ਢਿੱਡ ਦੀ ਧੁੰਨੀ ਤੋਂ ਤਾਂਹ ਸਪਰੇਅ ਹੋਣੀ ਚਾਹੀਦੀ, ਤਾਂਹ ਤਾਂਹ ਉੱਪਰ ਉੱਪਰ ਹੀ। ਜਿਹੜੀ ਨੀਵੀਂ ਰੱਖਦੇ ਉਹਦੇ ਕਾਰਨ ਫਿਰ ਕਣਕਾਂ ਦਾ ਬਚ ਮਰਦਾ, ਕਿਉਂਕਿ ਸਪਰੇਅ ਪੰਪ ਵੱਡਾ ਜਿਹੜਾ ਪ੍ਰੈਸ਼ਰ ਬੜਾ ਹੁੰਦਾ ਉਹਦਾ। ਇਹ ਜਿੰਨੀ ਤਾਂਹ ਨੂੰ ਕਰਾਂਗੇ ਉਨੀ ਸਪਰੇਅ ਵਧੀਆ ਰਹੇਗੀ। ਹਾਂਜੀ, ਇਹ ਆਪਣਾ ਇਲਾਕਾ DW 187 ਦਾ ਹੈ। ਹਾਂਜੀ, ਇਹ ਹੁਣ ਇਹਦੇ ਝਾੜ ਝੂੜ ਨਿਕਲਣਗੇ ਤੇ ਵੀ ਤੁਹਾਨੂੰ ਦੱਸਾਂਗੇ ਵੱਢ ਕੇ ਕਿੰਨੇ ਨਿਕਲਦੇ ਕਿੰਨੇ ਨਹੀਂ, ਹਨਾ। ਹੁਣ ਤੁਹਾਨੂੰ ਅਗਲੀ ਵੈਰਾਈਟੀ ਆਪਾਂ ਵਿਖਾਉਂਦੇ ਹਾਂ ਯੂਨੀਵਰਸਿਟੀ ਵਾਲਿਆਂ ਦੀ 826। ਉਹ ਇੱਕੋ ਹੀ ਕਿੱਲਾ ਲਾਈ ਹੈ ਇੱਕ, ਉਹ ਨਵਾਂ ਬੀਜ। ਫਿਰ ਆਪਾਂ ਕਿਹਾ ਵੀ ਤਰ੍ਹਾਂ ਚੋਂ ਪਰਮਲ ਝੋਨੇ ਦਾ ਆਇਆ 1847, ਉਹਦੀ ਵਾਂਗ ਮਾਰਨਾ ਕਿਤੇ ਖਾਈਏ। ਹਾਂਜੀ, ਉਹ ਤੁਹਾਨੂੰ ਹੁਣ ਵਿਖਾਉਂਦੇ ਆ ਆਪਣਾ 826 ਦਾ। ਹਾਂਜੀ, ਆਹ 100 ਸਾਰੀ ਆਪਣੀ DW 187, ਇਹ ਤਾਂ ਵੈਰਾਈਟੀ ਤੁਸੀਂ ਵੇਖ ਹੀ ਲਈ। ਹਾਂਜੀ, ਦਵਾਈਆਂ ਦਾ ਰਿਜ਼ਲਟ ਬਹੁਤ ਸੋਹਣਾ ਇੱਕ ਆਇਆ ਹੈ, ਕਣਕਾਂ ਪਿਓਰ ਸਾਫ਼ ਆ। ਦੋਸਤੋ, ਲਓ ਵੀ ਦੋਸਤੋ, ਆਹ ਆ ਗਈ ਜੋ ਸਭ ਤੋਂ ਉੱਤਮ 826। ਇਹਦਾ ਵੇਖੋ ਤੁਸੀਂ, ਇਹ ਆਪਣਾ ਬੀਜ ਕੇਰਿਆ ਆਪਣਾ 36 ਤੋਂ 38 ਕਰਿਆ ਜੋ DW 826। ਹਾਂਜੀ, ਇਹਦਾ ਵੇਖੋ ਹੁਣ ਤੋਰਾ। ਹਾਂਜੀ, ਇਹ ਸੁਪਰ ਸੀਡਰ ਦੀਆਂ ਸਾਰੀਆਂ ਕਣਕਾਂ ਬੀਜੀਆਂ। ਹਾਂਜੀ।
ਇਹ ਜਿਸ ਤਰ੍ਹਾਂ 3086 ਦੇ ਵੈਰਾਈਟੀ ਆਈ, ਉਸ ਤਰ੍ਹਾਂ ਦੀ ਆ, ਵੇਖੋ ਡਿੱਗਦੀ ਨਹੀਂ ਆ। ਹੁਣ ਇਹ ਪਤਾ ਲੱਗੂਗਾ ਨਿਕਲ ਤੇ। ਹਾਂਜੀ, ਇਹ ਵੀ ਨਿਕਲੂ ਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਕਿੰਨੀ ਵੈਰਾਈਟੀ ਇਹ ਨਿਕਲਦੀ ਆ। ਹੁਣ ਆਪਣੀਆਂ ਤਾਂ ਵੈਰਾਈਟੀਆਂ ਸਾਰੀਆਂ ਹੀ ਹੋ ਗਈਆਂ। 303 ਦਾ ਵੀ ਤੁਹਾਨੂੰ ਦੱਸਤਾ, 826 ਦਾ ਵੀ, DW 187, 272 ਦਾ ਵੀ ਇੱਕ। ਹਾਂਜੀ, ਚਲੋ ਮੈਂ ਜਾਣਕਾਰੀ ਦਿੰਦੇ ਰਹੀਏ। ਹੋਰ ਜੇ ਕੋਈ ਗੱਲਬਾਤ ਪੁੱਛਣੀ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ ਵੀਰ ਜੀ, ਕਿਹੜੀ ਸਪਰੇਅ, ਕਿਹੜੀ ਦਵਾਈ। ਹਾਂਜੀ, ਚਲੋ ਇਸ ਤਰ੍ਹਾਂ ਹੀ ਵੀਰਾਂ ਨਾਲ ਭਾਰਾ ਹੈ। ਹਾਂਜੀ, ਗੱਲਬਾਤ ਸਾਂਝੀ ਕਰਦੇ ਰਹੀਏ, ਮਿੱਤਰ ਮਿਲਦੇ ਰਹਿਣ। ਅੱਜ ਮੌਸਮ ਫਿਰ ਅਜੇ ਹੋਇਆ ਬੱਦਲਵਾਈ। ਹਾਂਜੀ, ਇਹ ਵੈਰਾਈਟੀ 826। ਹੋਰ ਵੀਰ ਜੀ, ਵੀਡੀਓ ਵਧੀਆ ਲੱਗੀਆਂ ਹੋਣ ਤੇ ਲਾਈਕ ਮਾਰਿਓ, ਸ਼ੇਅਰ ਕਰ ਦਿਓ। ਹੋਰ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਬਾਰੇ ਜਾਣਕਾਰੀ ਦਿੰਦੇ ਰਵਾਂਗੇ। ਹਾਂਜੀ, ਹਾਂਜੀ, ਰੀਪਰਾਂ ਬਾਰੇ, ਪਹਾੜ ਦੂਜੇ ਬਾਰੇ ਦੱਸਦੇ ਆ। ਅੱਜ ਕਿਉਂਕਿ ਬੱਦਲ ਸੀ ਤੇ ਫਿਰ ਕੋਈ ਕੰਮ ਕੁੰਮ ਨਹੀਂ ਕਰਾਇਆ, ਤੁਹਾਨੂੰ ਦੱਸਿਆ। ਜੇ ਉਧਰ ਨਹੀਂ ਪਾਈ, ਅੱਜ ਇੱਧਰ ਵੀਡੀਓ ਪੈ ਗਈ। ਓਕੇ ਜੀ, ਧੰਨਵਾਦ, thank you, ਬੜੀ ਮਿਹਰਬਾਨੀ ਜੀ। ਲੋ ਵੀ ਦੋਸਤੋ, ਤੁਹਾਨੂੰ ਆਪਣੀ ਆੜਾਂ ਦੀ ਸਫਾਈ ਮੈਂ ਦਿਖਾ ਦਈਏ। ਹਾਂਜੀ, ਖਾਲ ਵੇਖੋ ਬਣਾਈ। ਹਾਂਜੀ। ਬਾਰਿਸ਼ ਵੀ ਲੱਗਦਾ ਹੋਣ ਹੀ ਵਾਲੀ ਆ, ਬੱਦਲ ਵੀ ਬਹੁਤ ਚੜ੍ਹ ਗਿਆ। ਹਾਂਜੀ।